ਇਹ ਨਸ਼ਿਆਂ ਦੇ ਖਿਲਾਫ ਯੁੱਧ ਦੀ ਗੱਲ ਕਰਦੇ ਆ। ਅਸੀਂ ਉੱਥੇ ਦੇਖਿਆ ਕਿ ਉੱਥੇ ਤਾਂ ਨਸ਼ਾ ਆਮ ਚੱਲਦਾ ਜੇਲ੍ਹ ਦੇ ਵਿੱਚ ਨਸ਼ਾ ਆਮ ਚੱਲਦਾ, ਉੱਥੇ ਸਰਿੰਜਾਂ ਵੀ ਹੈ, ਟੀਕੇ ਵੀ ਹੈ।
ਜੇਲ੍ਹ ਦੇ ਵਿੱਚ?
ਜੇਲ੍ਹ ਦੇ ਵਿੱਚ ਬੰਦਿਆਂ ਤੱਕ ਤਾਂ ਨਸ਼ਾ ਪਹੁੰਚਦਾ ਸੁਣਿਆ, ਕਿ ਮੋਬਾਈਲ ਪਹੁੰਚਦੇ ਸੁਣੇ ਆ, ਕਿ ਸਾਰਾ ਕੁਛ। ਇੱਥੇ ਅਸੀਂ ਔਰਤਾਂ ਤੱਕ ਵੀ ਇਹ ਸਾਰਾ ਕੁਛ ਹੁੰਦਾ ਦੇਖਿਆ।
ਇੱਕ ਕਾਂਸਟੇਬਲ ਅਮਨਦੀਪ ਕੌਰ THAR ਵਾਲੀ, ਜਿਹੜੇ ਬੜੇ ਮਸ਼ਹੂਰ ਹੋਏ, ਚਿੱਟੇ ਦੇ ਮਾਮਲੇ 'ਚ ਫੜੇ ਗਏ ਸੀ, ਉਹ ਆਏ ਸੀ ਤੁਹਾਡੀ ਜੇਲ੍ਹ 'ਚ?
ਬਿਲਕੁਲ ਆਏ ਸੀਗੇ। ਤਾਂ ਉਹਦੇ ਲਿਫਾਫੇ ਫੜੇ ਜਾਂਦੇ ਆ, ਉਹਦੇ ਵਾਸਤੇ ਜਾਂਦਿਆਂ ਸਾਰ ਉਹਦੇ ਵਾਸਤੇ ਰਜਾਈ ਜਾਣੀ ਕਿ ਵਿਛਾਈ ਜਾਂਦੀ, ਬਿਸਤਰਾ ਵਿਛਾਇਆ ਜਾਂਦਾ, ਉਹਦੀ ਆਇਓ ਭਗਤ ਕੀਤੀ ਜਾਂਦੀ ਹੈਗੀ ਹੈ। ਉਹਦਾ ਟਰੀਟਮੈਂਟ ਹੈ ਜਿਹੜਾ ਉੱਥੇ ਵੱਖਰੇ ਢੰਗ ਨਾਲ ਹੋਇਆ ਹੈਗਾ ਤੇ ਆਮ ਲੋਕਾਂ ਦਾ ਵੱਖਰੇ ਢੰਗ ਨਾਲ। ਭੈਣ ਤੇ ਭਣੋਈਆ ਉਹਦੀ ਮੁਲਾਕਾਤ ਕਰਨ ਆਏ, ਉਹਨੂੰ ਬਕਾਇਦਾ ਕਮਰੇ 'ਚ ਬੈਠ ਕੇ ਉਹਦੀ ਮੁਲਾਕਾਤ ਕਰਾਈ ਹੈ। ਤੇ ਸਾਡੇ ਜਿਹੜੇ ਯੂਨੀਅਨ ਵਾਲੇ ਆਗੂ ਵਰਕਰ ਜਾਂਦੇ ਸੀਗੇ, ਉਹ ਉੱਥੇ ਡਿਊਟੀ ਮੂਹਰੇ ਧਰਨਾ ਲਾਇਆ, ਨਾਰੇ ਲਾਏ, ਧੁੱਪ ਦੇ ਵਿੱਚ ਮਰੇ, ਘੰਟਿਆਂ ਬੱਧੀ ਬੈਠੇ, ਫੇਰ ਜਾ ਕੇ ਕਿਤੇ ਉਹਨਾਂ ਦੀ ਸਾਡੇ ਨਾਲ ਮੁਲਾਕਾਤ ਕਰਾਈ। ਉਹਦਾ ਭੈਣ ਤੇ ਭਣੋਈਆ ਆਉਂਦੇ ਨੇ, ਬਕਾਇਦਾ ਉਹਨੂੰ ਇੱਕ ਕਮਰਾ ਦਿੱਤਾ ਜਾਂਦਾ ਜਿਹਦੇ ਵਿੱਚ ਉਹ ਬੈਠ ਕੇ ਆਪਦੇ ਭੈਣ ਤੇ ਭਣੋਈਏ ਨਾਲ ਗੱਲਬਾਤ ਕਰਦੀ ਹੈ।
ਇਹ ਫਰਕ ਹੈ ਵੀ ਜਿਹੜੇ ਲੋਕਾਂ ਲਈ ਲੜਦੇ ਆ ਉਹਨਾਂ ਲਈ ਹੋਰ ਹੈ, ਜਿਹੜੇ ਨਸ਼ਾ ਵੇਚਦੇ ਆ ਜਾਂ ਨਸ਼ਾ ਵੇਚਣ 'ਚ ਫੜੇ ਜਾਂਦੇ ਆ ਵੱਡੇ ਲੋਕ, ਉਹਨਾਂ ਲਈ ਹੋਰ।
ਉਹਨਾਂ ਲਈ ਹੋਰ ਟਰੀਟਮੈਂਟ ਹੈ। ਸਾਨੂੰ ਉੱਥੇ ਔਰਤਾਂ ਨੇ ਦੱਸੀ ਇੱਕ ਗੱਲ, ਉਹ ਕਹਿੰਦੇ ਅਸੀਂ ਨਸ਼ਾ ਵੇਚਣ ਨਹੀਂ ਲੱਗੇ। ਨਸ਼ਾ ਕਿਹਨਾਂ ਦਾ? MLA ਦਾ। ਨਸ਼ਾ ਕਿਹਨਾਂ ਦਾ? ਮੰਤਰੀਆਂ ਦਾ। ਨਸ਼ਾ ਕਿਹਨਾਂ ਦਾ? ਉੱਚ ਅਫਸਰਸ਼ਾਹੀ ਦਾ। ਸਾਡੇ ਤੱਕ ਉਹਨਾਂ ਦੀ ਪਹੁੰਚ ਕਰਵਾਈ ਜਾਂਦੀ ਹੈ, ਆਪ ਨਹੀਂ ਆਉਂਦੇ, ਹੋਰ ਬੰਦੇ ਆਉਂਦੇ। ਉਹ ਕਹਿੰਦੇ ਤੁਸੀਂ ਇੰਨਾ ਇੰਨਾ ਨਸ਼ਾ ਵੇਚੋ, ਤੇ ਜਦੋਂ ਅਸੀਂ ਉਹ ਨਸ਼ਾ ਵੇਚਦੇ ਹਾਂ ਤੇ ਸਾਡੇ ਤੋਂ ਜਾਣੀ ਕਿ ਜਦੋਂ ਇਹਨਾਂ ਨੂੰ ਐਂ ਲੱਗਦਾ ਕਿ ਹੁਣ ਇਹਨਾਂ ਨੂੰ ਹਟਾਉਣਾ, ਹੋਰ ਤਿਆਰ ਕਰਨੇ ਆ, ਉਦੋਂ ਫਿਰ ਸਾਡੇ ਤੇ ਪਰਚੇ ਵੀ ਪਾਏ ਜਾਂਦੇ ਆ, ਸਾਡੇ ਘਰ ਵੀ ਢਾਏ ਜਾਂਦੇ ਆ, ਸਾਨੂੰ ਜੇਲ੍ਹਾਂ 'ਚ ਵੀ ਰੱਖਿਆ ਜਾਂਦਾ। ਦੂਜਾ ਜਿਹੜੇ ਨਸ਼ੇ ਵਾਲੇ ਗਰੁੱਪ ਆ, ਜਿਵੇਂ ਗੈਂਗਸਟਰ ਨਹੀਂ ਹੈਗੇ, ਉਵੇਂ ਔਰਤਾਂ ਦੇ ਵਿੱਚ ਵੀ ਉਸ ਤਰ੍ਹਾਂ ਦੀਆਂ ਜਿਹੜੀਆਂ ਉਵੇਂ ਬਣੇ ਹੋਏ ਨੇ ਕਿ ਉਵੇਂ ਉਹ ਬੰਬੀਹਾ ਗਰੁੱਪ ਹੈ, ਉਹ ਫਲਾਨਾ ਗਰੁੱਪ, ਉੱਥੇ ਉਹਨਾਂ ਦੀਆਂ ਆਮ ਗੱਲਾਂ ਚੱਲਦੀਆਂ ਨੇ। ਇੱਕ ਭੈਣ ਜਿਹੜੀ 3-4 ਦਿਨਾਂ ਤੋਂ ਬਿਮਾਰ ਸੀਗੀ, ਉਹ ਇਲਾਜ ਵੱਲੋਂ ਤੜਫਦੀ ਰਹੀ ਤੇ ਇੱਥੋਂ ਦੇ ਜਿਹੜੇ ਡਾਕਟਰ ਹੈ ਜਾਂ ਇੱਥੋਂ ਦਾ ਜੋ ਪ੍ਰਬੰਧ ਹੈ, ਉਹਨਾਂ ਨੇ ਉਸ ਔਰਤ ਦਾ ਕੋਈ ਟਰੀਟਮੈਂਟ ਨਹੀਂ ਕੀਤਾ। ਉਹ ਚੀਕਾਂ ਮਾਰ ਮਾਰ ਕੇ, ਦਰਦ ਨਾਲ ਤੜਫ ਕੇ, ਬੁਖਾਰ ਨਾਲ ਤੜਫ ਕੇ ਮਰ ਗਈ, ਪਰ ਉਹਦਾ ਕੋਈ ਇਲਾਜ ਨਹੀਂ ਹੋਇਆ। ਜਦੋਂ ਅਸੀਂ ਬੈਰਕਾਂ ਦੇ ਵਿੱਚ ਰੌਲਾ ਪਾਇਆ, ਕੋਈ ਉਹਨੂੰ ਗੋਲੀ ਤੱਕ ਨਹੀਂ ਦੇਣ ਆਇਆ। ਤੇ ਜਦੋਂ ਉਹ ਮਰ ਗਈ, ਫੇਰ ਜਾਣੀ ਕਿ ਕੰਬਲ ਦੇ ਵਿੱਚ ਲਪੇਟ ਕੇ, ਜਿਵੇਂ ਆਪਾਂ ਕੁੱਤਾ ਘੜੀਸ ਕੇ ਲੈ ਜਾਂਦੇ ਹਾਂ, ਐਂ ਲੈ ਕੇ ਗਏ। ਇਹ ਜੇਲ੍ਹ ਦੇ ਵਿੱਚ ਤੀਜੀ ਮੌਤ ਆ। ਰਮਨਦੀਪ ਦੀ ਬੇਟੀ ਕੁਦਰਤ 13 ਮਹੀਨਿਆਂ ਦੀ, ਉਸ ਨਾਲ ਸੀਗੀ, ਉਹਨੂੰ 8 ਦੀ ਰਾਤ ਨੂੰ ਬੁਖਾਰ ਹੋਇਆ। ਬੈਰਕ ਦੇ ਵਿੱਚ ਅਸੀਂ ਖੜਕਾ ਕੀਤਾ ਕਿ ਸਾਡੀ ਗੱਲ ਉਹਨਾਂ ਤੱਕ ਜਾਵੇ, ਉਹ ਨਹੀਂ ਆਏ। ਬਠਿੰਡਾ ਜੇਲ੍ਹ ਬਹੁਤ ਮਸ਼ਹੂਰ ਕੀਤੀ ਹੋਈ ਹੈ ਕਿ ਇੰਨੇ 100 ਏਕੜ 'ਚ ਬਣੀ ਹੈਗੀ ਹੈ, ਉੱਥੇ ਪੀਣ ਵਾਲਾ ਪਾਣੀ ਨਹੀਂ ਪੂਰਾ ਹੁੰਦਾ ਕਿ ਲੋਕ ਧਿਆਏ ਮਰਦੇ ਸੀ, ਖੁਦ ਧਿਆਏ ਮਰਦੇ ਸੀਗੇ। ਜਿਹੜੀ ਸਬਜ਼ੀ ਹੈ ਜਾਣੀ ਕਿ ਪੇਠੇ 'ਚ ਵੀ ਪਾਣੀ, ਆਲੂ ਤਾਂ ਉੱਥੇ ਦਿਖਦੇ ਨਹੀਂ, ਨਿਊਟਰੀ 'ਚ ਵੀ ਪਾਣੀ। ਕਿ ਜਿਹੜੇ ਸਭ ਤੋਂ ਗਰੀਬ ਬਸਤੀ ਵਾਲੇ ਲੋਕ ਹੁੰਦੇ ਆ, ਉਹ ਔਰਤਾਂ, ਉਹਨਾਂ ਦੀ ਤਾਂ ਨਹੀਂ ਉੱਥੇ ਕੋਈ ਵੀ ਸੁਣਵਾਈ ਹੈਗੀ ਜਾਂ ਉਹਨਾਂ ਨੂੰ ਕੋਈ ਉਹ ਹੁੰਦਾ ਹੋਵੇ, ਪਰ ਜਿਹੜੇ ਥੋੜ੍ਹੇ ਤਕੜੇ ਘਰਾਂ 'ਚੋਂ ਆਉਂਦੀਆਂ ਨੇ, ਚਾਹੇ ਉਹ ਕਤਲ ਕਰਕੇ ਆਉਂਦੀਆਂ ਨੇ, ਬੰਦੇ ਮਾਰ ਕੇ ਆਉਂਦੀਆਂ ਨੇ, ਤੇ ਚਾਹੇ ਉਹ ਨਸ਼ੇ 'ਚ ਆਉਂਦੀਆਂ ਨੇ, ਉਹਨਾਂ ਦੀ ਸਰਦਾਰੀ ਆ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਜੇਲ੍ਹਾਂ ਵਿੱਚ ਔਰਤਾਂ ਦੀ ਸਥਿਤੀ ਕੀ ਹੈ, ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਭੈਣ ਹਰਿੰਦਰ ਬਿੰਦੂ ਨੇ, ਜੇਲ੍ਹ ਕੱਟ ਕੇ ਆਏ ਨੇ। ਤੁਸੀਂ ਸਾਰੇ ਜਾਣਦੇ ਹੋ ਕਿ ਲੋਕਾਂ ਦੀ ਲੜਾਈ ਲੜਦਿਆਂ ਇਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਗਿਆ, 6 ਦਿਨ ਦੇ ਕਰੀਬ ਜੇਲ੍ਹ 'ਚ ਕੱਟ ਕੇ। ਜੇਲ੍ਹ ਦੇ ਵਿੱਚ ਔਰਤਾਂ ਦੀ ਸਥਿਤੀ ਕੀ ਹੈ, ਕਿਸ ਤਰੀਕੇ ਦੇ ਹਾਲ ਨੇ, ਇਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਭੈਣ ਸਾਡੇ ਨਾਲ ਨੇ। ਭੈਣ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਭੈਣੇ, ਜੇਲ੍ਹ ਤੇ ਮਰਦਾਂ ਨਾਲ ਬਹੁਤ ਗੱਲ ਹੁੰਦੀ ਰਹਿੰਦੀ ਹੈ, ਮਤਲਬ ਵੱਖ-ਵੱਖ ਲੋਕ ਆ ਕੇ ਤਜਰਬੇ ਦੱਸਦੇ ਆ, ਉੱਥੇ ਆਹ ਨਸ਼ਾ ਉਹ ਆ। ਔਰਤਾਂ ਦੀ ਸਥਿਤੀ ਕੀ ਹੈ ਜੇਲ੍ਹਾਂ 'ਚ?
ਦੇਖੋ, ਜੋ ਅਸੀਂ ਗਏ ਹੈਗੇ ਆ 5 ਤਰੀਕ ਨੂੰ ਸਾਨੂੰ ਗ੍ਰਿਫਤਾਰ ਕੀਤਾ ਹੈਗਾ, ਜੋ ਅਸੀਂ ਟੀਚਰਾਂ ਦੀ ਹਮਾਇਤ ਤੇ ਚੌ ਵਾਲੇ ਸਕੂਲ ਵਾਲੇ ਮਸਲੇ ਤੇ ਟੀਚਰਾਂ ਦੇ ਨਾਲ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਅਸੀਂ ਗਿੱਲ ਥਾਣੇ ਮੂਹਰੇ ਗਏ ਹੈਗੇ ਆ। ਉੱਥੇ ਜਾ ਕੇ ਟੀਚਰਾਂ ਬਾਰੇ ਪੁੱਛਿਆ ਕਿ ਉਹ ਉਹਨਾਂ 'ਤੇ ਕਿਹੜੀਆਂ ਧਾਰਾਵਾਂ ਲਾਈਆਂ, ਕਿਉਂ ਉਹਨਾਂ ਨੂੰ ਜੇਲ੍ਹ ਭੇਜ ਰਹੇ ਨੇ, ਦੱਸੋ। ਉਦੋਂ ਬਾਅਦ ਉਹਨਾਂ ਨੇ ਸਾਡੇ 'ਤੇ ਲਾਠੀ ਚਾਰਜ ਕੀਤਾ, ਕੁੱਟਮਾਰ ਕੀਤੀ, ਉਹ ਸਾਰਿਆਂ ਨੂੰ ਪਤਾ ਹੀ ਹੈ। ਉਦੋਂ ਬਾਅਦ ਸਾਨੂੰ ਇੱਕ ਦਿਨ ਉਹਨਾਂ ਨੇ ਆਨੰਦਗੜ੍ਹ ਥਾਣੇ 'ਚ ਰੱਖਿਆ, ਉੱਥੇ ਵੀ ਸਾਨੂੰ ਇੱਕ ਜੇਲ੍ਹ ਵਾਲਾ ਮਾਹੌਲ ਬਣਾ ਕੇ ਰੱਖਿਆ। ਅਤੇ ਦੂਸਰੇ ਦਿਨ ਸਾਨੂੰ ਜਦੋਂ ਉਹ ਜੇਲ੍ਹ ਲੈ ਕੇ ਜਾਂਦੇ ਆ, ਅਸੀਂ ਬਠਿੰਡਾ ਜੇਲ੍ਹ ਵਿੱਚ ਜਾਂਦੇ ਹੈਗੇ ਆ, ਤਾਂ ਸਾਡੇ ਅੰਦਰ ਜੇਲ੍ਹ ਵਾਲਾ ਖੌਫ ਤਾਂ ਹੈ ਨਹੀਂ ਸੀਗਾ, ਕਿਉਂਕਿ ਅਸੀਂ ਪਹਿਲਾਂ ਵੀ ਜੇਲ੍ਹ ਜਾਂਦੇ ਰਹੇ ਹਾਂ ਅਤੇ ਜੇਲ੍ਹ ਦੀਆਂ ਅੰਦਰੂਨੀ ਹਾਲਤਾਂ ਬਾਰੇ ਵੀ ਪਤਾ ਸੀ ਅਤੇ ਬਾਹਰੀ ਹਾਲਤਾਂ ਬਾਰੇ ਵੀ ਪਤਾ ਸੀ। ਸਾਨੂੰ ਪਤਾ ਸੀਗਾ ਕਿ ਅਸੀਂ ਬਾਹਰੀ ਲੜਾਈ ਲੜ ਕੇ ਵੀ ਗਏ ਹਾਂ ਪ੍ਰਸ਼ਾਸਨ ਦੇ ਨਾਲ, ਅਤੇ ਜੇਲ੍ਹ ਦੇ ਵਿੱਚ ਵੀ ਜੋ ਉੱਥੋਂ ਦਾ ਪ੍ਰਬੰਧ ਹੈ ਉਹਦੇ ਖਿਲਾਫ ਵੀ ਸਾਨੂੰ ਲੜਨਾ ਪੈਣਾ ਹੈਗਾ, ਫਿਰ ਜਾ ਕੇ ਸਾਨੂੰ ਆਪਦੀਆਂ ਜਿਹੜੀਆਂ ਸਹੂਲਤਾਂ ਨੇ ਉਹ ਮਿਲਣੀਆਂ ਨੇ। ਜਾਣੀ ਕਿ ਜਦੋਂ ਅਸੀਂ 5-6 ਤਰੀਕ ਨੂੰ ਉੱਥੇ ਗਏ ਹੈਗੇ ਹਾਂ ਸ਼ਾਮ ਨੂੰ, ਤਾਂ ਸਾਡੇ ਵਾਸਤੇ ਰੋਟੀ ਵਗੈਰਾ ਦਾ ਪ੍ਰਬੰਧ ਕੀਤਾ ਹੋਇਆ ਸੀਗਾ, ਬੈਰਕ ਬਾਰੇ ਵਿੱਚ ਸਾਨੂੰ ਕਿਹਾ ਗਿਆ। ਅਤੇ ਜਦੋਂ ਅਸੀਂ ਬੈਰਕ ਦੇ ਵਿੱਚ ਜਾਂਦੇ ਹੈਗੇ ਹਾਂ ਤਾਂ ਉਹ ਬੈਰਕ ਦੇ ਵਿੱਚ ਜਾਣੀ ਕਿ 35-40 ਦੇ ਕਰੀਬ ਔਰਤਾਂ ਸੀਗੀਆਂ, ਜਿਹਦੇ ਵਿੱਚ ਸਭ ਤੋਂ ਵੱਧ ਗਰੀਬ ਲੋਕ ਜਿਨ੍ਹਾਂ ਨੂੰ ਨਸ਼ਿਆਂ ਦੇ ਕਾਰਨ ਘਰ ਢਾਏ ਜਾ ਰਹੇ ਨੇ ਅਤੇ ਉਹਨਾਂ 'ਤੇ ਕੇਸ ਪਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਸੀਗਾ। ਕਿ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਇਹ ਯੂਨੀਅਨ ਵਾਲੇ ਨੇ ਅਤੇ ਲੋਕਾਂ ਦੇ ਹੱਕਾਂ ਲਈ ਲੜਦੇ ਨੇ ਅਤੇ ਇਹ ਐਂ ਜੇਲ੍ਹ ਕੱਟਦੇ ਨੇ, ਤਾਂ ਉਹਨਾਂ ਨੇ ਫਿਰ ਸਾਨੂੰ ਇਸ ਗੱਲ ਬਾਰੇ ਦੱਸਿਆ ਕਿ ਤੁਸੀਂ ਲੇਟ ਹੋ ਗਏ, ਕਿ ਤੁਸੀਂ ਜੇ ਕੱਲ੍ਹ ਆਏ ਹੁੰਦੇ ਕਿ ਤੁਹਾਡੇ ਨਾਲ ਦੇ ਜਿਹੜੇ ਸਾਥੀ ਆਏ ਆ, ਟੀਚਰ ਔਰਤਾਂ ਆਈਆਂ ਨੇ, ਉਹਨਾਂ ਨੇ ਦੇਖਿਆ ਕਿ ਕੱਲ੍ਹ ਸਾਡੇ ਨਾਲ ਦੀ ਇੱਕ ਭੈਣ ਜਿਹੜੀ 3-4 ਦਿਨਾਂ ਤੋਂ ਬਿਮਾਰ ਸੀਗੀ, ਉਹ ਇਲਾਜ ਵੱਲੋਂ ਤੜਫਦੀ ਰਹੀ ਅਤੇ ਇੱਥੋਂ ਦੇ ਜਿਹੜੇ ਡਾਕਟਰ ਹੈ ਜਾਂ ਇੱਥੋਂ ਦਾ ਜੋ ਪ੍ਰਬੰਧ ਹੈ ਉਹਨਾਂ ਨੇ ਉਸ ਔਰਤ ਦਾ ਕੋਈ ਟਰੀਟਮੈਂਟ ਨਹੀਂ ਕੀਤਾ। ਉਹ ਚੀਕਾਂ ਮਾਰ ਮਾਰ ਕੇ, ਦਰਦ ਨਾਲ ਤੜਫ ਕੇ, ਬੁਖਾਰ ਨਾਲ ਤੜਫ ਕੇ ਮਰ ਗਈ, ਪਰ ਉਹਦਾ ਕੋਈ ਇਲਾਜ ਨਹੀਂ ਹੋਇਆ। ਅਤੇ ਜਦੋਂ ਅਸੀਂ ਬੈਰਕਾਂ ਦੇ ਵਿੱਚ ਰੌਲਾ ਪਾਇਆ, ਕੋਈ ਉਹਨੂੰ ਗੋਲੀ ਤੱਕ ਨਹੀਂ ਦੇਣ ਆਇਆ। ਅਤੇ ਜਦੋਂ ਉਹ ਮਰ ਗਈ, ਫਿਰ ਜਾਣੀ ਕਿ ਕੰਬਲ ਦੇ ਵਿੱਚ ਲਪੇਟ ਕੇ, ਜਿਵੇਂ ਆਪਾਂ ਕੁੱਤਾ ਘੜੀਸ ਕੇ ਲੈ ਜਾਂਦੇ ਹਾਂ, ਐਂ ਲੈ ਕੇ ਗਏ। ਇਹ ਜੇਲ੍ਹ ਦੇ ਵਿੱਚ ਤੀਜੀ ਮੌਤ ਆ। ਅਤੇ ਸਾਨੂੰ ਇਸ ਗੱਲ ਲਈ ਰੋਕਿਆ ਜਾਂਦਾ ਕਿ ਇਹ ਗੱਲ ਤੁਸੀਂ ਰੋਣਾ ਨਹੀਂ, ਰੌਲਾ ਨਹੀਂ ਪਾਉਣਾ ਹੈਗਾ, ਜੇ ਕੋਈ ਨਵਾਂ ਜੇਲ੍ਹ ਦੇ ਵਿੱਚ ਆਉਂਦਾ ਉਹਨਾਂ ਕੋਲੇ ਤੁਸੀਂ ਇਹ ਗੱਲ ਨਹੀਂ ਕਰਨੀ। ਜਦੋਂ ਸਾਡੇ ਕੋਲ ਇਹ ਗੱਲ ਕੀਤੀ ਤਾਂ ਸਾਨੂੰ ਬਹੁਤ ਇਸ ਗੱਲ ਦੀ ਹੈਰਾਨੀ ਹੋਈ ਕਿ ਹਸਪਤਾਲ ਹੈ, ਡਾਕਟਰ ਹੈ, ਦਵਾਈਆਂ ਆਉਂਦੀਆਂ, ਕਿ ਫਿਰ ਜਿਹੜੇ ਬਿਮਾਰ ਲੋਕ ਹੈ ਉਹਨਾਂ ਦਾ ਇਲਾਜ ਕਿਉਂ ਨਹੀਂ ਹੁੰਦਾ। ਇਹ ਸਾਡੇ ਹਕੀਕਤ 'ਚ ਸਾਡੇ ਨਾਲ ਵੀ ਵਾਪਰਿਆ।
ਕਿ ਜਦੋਂ ਸਾਡੇ ਨਾਲ ਰਮਨਦੀਪ ਦੀ ਬੇਟੀ ਕੁਦਰਤ 13 ਮਹੀਨਿਆਂ ਦੀ ਉਸ ਨਾਲ ਸੀਗੀ, ਤਾਂ 2 ਤਰੀਕ ਨੂੰ 5 ਤਰੀਕ ਦੀ ਗੱਲ, ਆਪਣੇ ਇਹ 9 ਤਰੀਕ ਦੀ ਗੱਲ ਹੈ ਕਿ 9 ਦੀ ਰਾਤ ਨੂੰ ਉਹਨੂੰ 8 ਦੀ ਰਾਤ ਨੂੰ ਬੁਖਾਰ ਹੋਇਆ 2 ਵਜੇ। ਤਾਂ ਜਦੋਂ ਉਹਨੂੰ ਬੁਖਾਰ ਹੋਇਆ ਤੇ ਜਦੋਂ ਅਸੀਂ ਦੇਖਿਆ ਕਿ ਉਹਦਾ ਬਹੁਤ ਜ਼ਿਆਦਾ ਬੁਖਾਰ ਸੀ, ਅਸੀਂ ਪੱਟੀਆਂ ਵਗੈਰਾ ਕੀਤੀਆਂ, ਬੈਰਕ ਦੇ ਵਿੱਚ ਅਸੀਂ ਖੜਕਾ ਕੀਤਾ ਕਿ ਸਾਡੀ ਗੱਲ ਉਹਨਾਂ ਤੱਕ ਜਾਵੇ, ਉਹ ਨਹੀਂ ਆਏ। ਉਹ ਅਸੀਂ 5 ਵਜੇ ਤੱਕ ਲੈ ਕੇ ਬੈਠੇ ਰਹੇ, 6 ਵਜੇ ਤੱਕ ਉਹਨੂੰ ਬੱਚੇ ਨੂੰ ਪੱਟੀਆਂ ਕਰਦੇ ਰਹੇ, ਉਹਨੂੰ ਪੈਰਾਸੀਟਾਮੋਲ ਦਿੱਤੀ 2 ਵਾਰੀ, ਉਹਦਾ ਕੁਛ ਬੁਖਾਰ ਉਤਰਿਆ। ਉਹ ਤੋਂ ਬਾਅਦ ਅਸੀਂ ਰੌਲਾ ਪਾਇਆ ਕਿ ਸਾਡੀ ਬੈਰਕ 'ਚੋਂ ਜਦੋਂ ਬੰਦੀ ਖੋਲ੍ਹੀ ਗਈ, ਅਸੀਂ ਉਦੋਂ ਹੀ ਉਹਨਾਂ ਨੂੰ ਕਿਹਾ ਕਿ ਸਾਡੇ ਬੱਚਾ ਬਿਮਾਰ ਹੈ, ਇਹਦੇ ਇਲਾਜ ਦਾ ਪ੍ਰਬੰਧ ਕੀਤਾ ਜਾਵੇ ਕਿ ਬੁਖਾਰ ਬਹੁਤ ਜ਼ਿਆਦਾ ਸੀ, 2 ਵਜੇ ਤੋਂ ਇਹਨੂੰ ਲੈ ਕੇ ਬੈਠੇ ਹਾਂ, ਤੁਸੀਂ ਸਾਡੀ ਗੱਲ ਕਿਉਂ ਨਹੀਂ ਸੁਣੀ? ਉਹ ਤੋਂ ਬਾਅਦ 10 ਵਜੇ ਡਾਕਟਰ ਆਉਂਦਾ। 10 ਵਜੇ ਜਦੋਂ ਡਾਕਟਰ ਆਉਂਦਾ, ਬੱਚੇ ਦੀ ਹਾਲਤ ਦੇਖਦਾ, ਡਾਕਟਰ ਘਬਰਾ ਜਾਂਦੇ। ਅਸੀਂ ਆਖਿਆ ਦੇਖੋ, ਜਿਹੜੀ ਔਰਤ ਮਰ ਗਈ ਉਹ ਸਾਡੇ ਤੋਂ ਪਹਿਲਾਂ ਮਰ ਗਈ, ਜੇ ਸਾਡੇ ਬੱਚੇ ਨੂੰ ਕੁਛ ਹੁੰਦਾ ਫਿਰ ਇਹਦਾ ਮਾਹੌਲ ਦੇਖਿਓ ਕੀ ਬਣਦਾ ਤੇ ਤੁਹਾਡਾ ਜੋ ਅੰਦਰ ਸਾਰਾ ਕੁਛ ਚੱਲ ਰਿਹਾ ਇਹ ਬਾਹਰ ਆਊਗਾ। ਅਸੀਂ ਚੁੱਪ ਕਰਨ ਵਾਲੇ ਨਹੀਂ ਹੈਗੇ। ਅਸੀਂ ਉੱਥੇ ਜਾਣੀ ਕਿ ਡਾਕਟਰ ਦੇ ਨਾਲ ਗੱਲ ਕੀਤੀ ਕਿ ਬੱਚੇ ਦੀ ਹਾਲਤ ਕੀ ਹੈ, ਬੱਚੇ ਦਾ ਬੁਖਾਰ ਕਿੰਨਾ ਜ਼ਿਆਦਾ ਹੈ। ਅਸੀਂ ਉੱਥੇ ਇੱਕ ਡਾਕਟਰ ਔਰਤ ਹੈ, ਲੇਡੀਜ਼ ਡਾਕਟਰ ਹੈ, ਉਹਨੂੰ ਜਦੋਂ ਦੱਸਿਆ, ਉਹਨਾਂ ਨੇ ਰਿਸਕ ਨਹੀਂ ਲਿਆ। ਉਹਨਾਂ ਨੇ ਨਾਲ ਦੀ ਨਾਲ ਕਿਹਾ ਕਿ ਗਾਰਦ ਲਾਓ ਤੇ ਬੱਚੇ ਨੂੰ ਹਸਪੀਟਲ ਲੈ ਕੇ ਜਾਓ, ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਜਾਣੀ ਕਿ ਉੱਥੇ ਵੀ ਤੁਹਾਡੀ ਸੁਣਵਾਈ ਹੋਣ ਦੀ ਬਜਾਏ ਤੁਹਾਡਾ ਜੇ ਰੌਲਾ ਪਾ ਸਕਦੇ ਹੋ, ਆਪਦੀ ਜੁਰਤ ਰੱਖ ਸਕਦੇ ਹੋ, ਤੁਹਾਨੂੰ ਆਪਦੇ ਹੱਕਾਂ ਦਾ ਅਧਿਕਾਰਾਂ ਦਾ ਪਤਾ ਹੈ, ਤਾਂ ਤੁਸੀਂ ਉੱਥੇ ਬੋਲ ਸਕਦੇ ਹੋ, ਤਾਂ ਤੁਹਾਡੀ ਸੁਣਵਾਈ ਹੋ ਸਕਦੀ ਹੈ। ਨਹੀਂ, ਉੱਥੇ ਸੁਣਵਾਈ ਨਹੀਂ ਹੈਗੀ ਉੱਥੇ। ਜਾਣੀ ਕਿ ਤੀਸਰੀ ਗੱਲ ਇਹ ਹੈਗੀ ਹੈ ਕਿ ਇਹ ਨਸ਼ਿਆਂ ਦੇ ਖਿਲਾਫ ਯੁੱਧ ਦੀ ਗੱਲ ਕਰਦੇ ਆ, ਤੇ ਅਸੀਂ ਉੱਥੇ ਦੇਖਿਆ ਕਿ ਉੱਥੇ ਤਾਂ ਨਸ਼ਾ ਆਮ ਚੱਲਦਾ ਜੇਲ੍ਹ ਦੇ ਵਿੱਚ ਨਸ਼ਾ ਆਮ ਚੱਲਦਾ, ਉੱਥੇ ਸਰਿੰਜਾਂ ਵੀ ਹੈ, ਟੀਕੇ ਵੀ ਹੈ ਜੇਲ੍ਹ ਦੇ ਵਿੱਚ।
ਜੇਲ੍ਹ ਦੇ ਵਿੱਚ। ਜੇਲ੍ਹ ਦੇ ਵਿੱਚ।
ਉੱਥੇ ਇੱਕ ਇੱਧਰੋਂ ਆਪਣੇ ਮੁਕਤਸਰ ਵੱਲੋਂ ਦੋ ਮਾਵਾਂ ਧੀਆਂ ਗਈਆਂ, ਉਹਨਾਂ ਨੂੰ ਓਟ ਦੀ ਗੋਲੀ ਮਿਲਦੀ ਹੈ ਜੇਲ੍ਹ ਦੇ ਵਿੱਚ ਹੀ, ਕਿ ਉਹਨਾਂ ਕੋਲੇ ਸਿਰਿੰਜ ਕਿੱਥੋਂ ਆਈ?
ਠੀਕ ਹੈ।
ਉਹਨਾਂ ਨੇ ਜਾਣੀ ਕਿ ਜਿਹੜੀ ਓਟ ਦੀ ਗੋਲੀ ਮਿਲਦੀ ਹੈ ਉਹਨੂੰ ਪੀਸਿਆ, ਪੀਸ ਕੇ ਘੋਲ ਕੇ ਸਿਰਿੰਜ 'ਚ ਭਰੀ, ਸਿਰਿੰਜ ਉਹਨਾਂ ਨੇ ਆਪਦੇ ਲਾਉਣ ਲੱਗੀ ਤੇ ਚਲੋ ਉਹਨਾਂ ਨੇ ਫੜ ਲਈ। ਕਿ ਜੇਲ੍ਹ ਦੇ ਵਿੱਚ ਬੰਦਿਆਂ ਤੱਕ ਤਾਂ ਨਸ਼ਾ ਪਹੁੰਚਦਾ ਸੁਣਿਆ, ਕਿ ਮੋਬਾਈਲ ਪਹੁੰਚਦੇ ਸੁਣੇ ਆ, ਕਿ ਸਾਰਾ ਕੁਛ ਇੱਥੇ ਅਸੀਂ ਔਰਤਾਂ ਤੱਕ ਵੀ ਇਹ ਸਾਰਾ ਕੁਛ ਹੁੰਦਾ ਦੇਖਿਆ। ਤੇ ਔਰਤਾਂ ਜਿਹੜੀਆਂ ਖਾਸ ਕਰਕੇ ਜਿਹੜੀਆਂ ਵੱਡੇ ਨਸ਼ਿਆਂ ਦੇ ਵਿੱਚ ਫੜੀਆਂ ਹੋਈਆਂ, ਜਿਹੜੀਆਂ ਵੱਡੀਆਂ ਵੱਡੀਆਂ ਨੇ, ਜਾਣੀ ਕਿ ਇੱਕ ਤਾਂ ਬਹੁਤ ਛੋਟੀਆਂ ਔਰਤਾਂ ਨੇ ਜਿਨ੍ਹਾਂ ਗਰੀਬ ਘਰਾਂ ਦੀਆਂ, ਮਜ਼ਦੂਰ ਪਰਿਵਾਰਾਂ ਦੀਆਂ, ਕਿ ਜਿਹੜੇ ਸਭ ਤੋਂ ਗਰੀਬ ਬਸਤੀ ਵਾਲੇ ਲੋਕ ਹੁੰਦੇ ਆ, ਉਹ ਔਰਤਾਂ, ਉਹਨਾਂ ਦੀ ਤਾਂ ਨਹੀਂ ਉੱਥੇ ਕੋਈ ਵੀ ਸੁਣਵਾਈ ਹੈਗੀ ਜਾਂ ਉਹਨਾਂ ਨੂੰ ਕੋਈ ਉਹ ਹੁੰਦਾ ਹੋਵੇ। ਪਰ ਜਿਹੜੇ ਥੋੜ੍ਹੇ ਤਕੜੇ ਘਰਾਂ ਚੋਂ ਆਉਂਦੀਆਂ ਨੇ, ਚਾਹੇ ਉਹ ਕਤਲ ਕਰਕੇ ਆਉਂਦੀਆਂ ਨੇ, ਬੰਦੇ ਮਾਰ ਕੇ ਆਉਂਦੀਆਂ ਨੇ, ਤੇ ਚਾਹੇ ਉਹ ਨਸ਼ੇ 'ਚ ਆਉਂਦੀਆਂ ਨੇ, ਉਹਨਾਂ ਦੀ ਸਰਦਾਰੀ ਆ।
ਉੱਥੇ ਜਾਣੀ ਕਿ ਬਾਉਂਸਰਾਂ ਵਾਂਗੂ ਰਹਿੰਦੀਆਂ ਨੇ, ਰੋਅਬ ਮਾਰਦੀਆਂ ਨੇ। ਜੇ ਕੋਈ ਔਰਤ ਉਹਨਾਂ ਮੂਹਰੇ ਬੋਲੇ, ਉਹਨਾਂ ਦੀ ਫੈਂਟੀ ਵੀ ਕਰਦੀਆਂ ਨੇ, ਕਹਿੰਦੀਆਂ ਨੇ ਅਸੀਂ ਫੈਂਟਾ ਕਰ ਦਾਂਗੇ ਤੇ ਸਾਡਾ ਕੀ ਹੈ, ਸਾਨੂੰ ਇੱਥੋਂ ਜੇਲ੍ਹ ਚੋਂ ਬਾਹਰ ਕਰ ਦੇਣਗੇ। ਜਾਣੀ ਕਿ ਇੱਕ ਦਹਿਸ਼ਤ ਵਾਲਾ ਮਾਹੌਲ ਵੀ ਉਹ ਬਣਾਉਂਦੀਆਂ ਨੇ ਆ ਕੇ। ਜਾਣੀ ਕਿ ਇੱਕ ਮਾਵਾਂ ਧੀਆਂ ਸੀ, ਉਹ ਪੁਲਿਸ 'ਚ ਉਹ ਰਿਟਾਇਰ ਹੋਈ ਹੋਈ ਸੀਗੀ ਤੇ ਉਹ ਜਾਣੀ ਕਿ ਦੋਨੇ ਮਾਵਾਂ ਧੀਆਂ ਨਸ਼ਾ ਵੀ ਕਰਦੀਆਂ ਸੀ ਤੇ ਪੂਰੀ ਜੇਲ੍ਹ ਦੇ ਵਿੱਚ ਦਹਿਸ਼ਤ ਵੀ ਬਣਾ ਕੇ ਰੱਖਦੀਆਂ ਸੀ। ਪਰ ਜਦੋਂ ਅਸੀਂ ਉਹਨਾਂ ਨਾਲ ਕੀਤਾ, ਸਾਡੇ ਨਾਲ ਉਹਨਾਂ ਨੇ ਉਵੇਂ ਵਿਹਾਰ ਨਹੀਂ ਕੀਤਾ ਸੀ ਕਿ ਅਸੀਂ ਯੂਨੀਅਨ ਵਾਲੇ ਹਾਂ, ਪਰ ਜਾਣੀ ਕਿ ਉੱਥੇ ਦੂਸਰੀਆਂ ਔਰਤਾਂ ਨੂੰ ਦਬਾ ਕੇ ਰੱਖਣ ਵਾਸਤੇ ਮਰਦਾਂ ਵਾਂਗੂ ਹੀ ਚੱਲਦਾ। ਤੇ ਦੂਜਾ ਜਿਹੜੇ ਨਸ਼ਿਆਂ ਵਾਲੇ ਗਰੁੱਪ ਆ, ਜਿਵੇਂ ਗੈਂਗਸਟਰ ਨਹੀਂ ਹੈਗੇ, ਉਵੇਂ ਔਰਤਾਂ ਦੇ ਵਿੱਚ ਵੀ ਉਸ ਤਰ੍ਹਾਂ ਦੀਆਂ ਜਿਹੜੀਆਂ ਉਵੇਂ ਬਣੇ ਹੋਏ ਨੇ ਕਿ ਉਵੇਂ ਉਹ ਬੰਬੀਹਾ ਗਰੁੱਪ ਹੈ, ਉਹ ਫਲਾਨਾ ਗਰੁੱਪ, ਉੱਥੇ ਉਹਨਾਂ ਦੀਆਂ ਆਮ ਗੱਲਾਂ ਚੱਲਦੀਆਂ ਨੇ।
ਅੱਛਾ, ਉੱਧਰ ਵੀ ਇੱਧਰ ਵੀ ਗਰੁੱਪ ਆ ਔਰਤਾਂ ਵਾਲੇ ਪਾਸੇ?
ਹਾਂਜੀ, ਧੜੇ ਬਣੇ ਹੋਏ ਆ।
ਧੜੇ ਬਣੇ ਹੋਏ ਆ। ਅੱਛਾ, ਇੱਕ ਤੁਹਾਡੇ ਜੇਲ੍ਹ ਦੌਰਾਨ ਹੀ ਜੇਲ੍ਹ ਯਾਤਰਾ ਹੋਈ ਸੀ, ਇੱਕ ਕਾਂਸਟੇਬਲ ਅਮਨਦੀਪ ਕੌਰ THAR ਵਾਲੀ, ਜਿਹੜੇ ਬੜੇ ਮਸ਼ਹੂਰ ਹੋਏ, ਚਿੱਟੇ ਦੇ ਮਾਮਲੇ 'ਚ ਫੜੇ ਗਏ ਸੀ, ਉਹ ਆਏ ਸੀ ਤੁਹਾਡੀ ਜੇਲ੍ਹ 'ਚ?
ਬਿਲਕੁਲ ਆਏ ਸੀਗੇ। ਜਦੋਂ ਅਸੀਂ ਡਿਪਟੀ ਨੂੰ ਮਿਲ ਕੇ ਆਏ ਸੀਗੇ ਕਿ ਸਾਡੀ ਮੁਲਾਕਾਤ ਹੋ ਕੇ ਹਟੀ ਸੀਗੀ, ਤਾਂ ਮੁਲਾਕਾਤ ਹੋ ਕੇ ਹਟਣ ਤੋਂ ਬਾਅਦ ਕਿ ਉਹਦਾ ਕਹਿੰਦੇ ਉਹ ਮਨਦੀਪ ਆਈ ਹੈ, ਅਮਨਦੀਪ ਆਈ ਹੈ, ਜਿਹੜੀ ਚਿੱਟੇ ਦੇ ਵਿੱਚ ਦੀਪੀ ਦੀਪੀ ਜਿਹੜੀ ਫੜੀ ਗਈ ਹੈ। ਚਲੋ ਅਸੀਂ ਵੀ ਦੇਖਿਆ ਕਿ ਅਸੀਂ ਉਹਦੇ ਨਾਲ ਗੱਲ ਵੀ ਕੀਤੀ ਕਿ ਤੁਸੀਂ ਅਮਨਦੀਪ ਹੋ, ਚੱਕਾਂ ਵਾਲੇ ਹੋ? ਉਹ ਕਹਿੰਦੇ ਤੁਸੀਂ ਸਾਨੂੰ ਕਿਵੇਂ ਜਾਣਦੇ ਹੋ? ਅਸੀਂ ਆਖਿਆ ਅਸੀਂ ਜਾਣਦੇ ਨਹੀਂ, ਅਸੀਂ ਤਾਂ ਤੁਹਾਡੀਆਂ ਵੀਡੀਓ ਦੇਖੀਆਂ ਨੇ ਕਿ ਸੋਥੋਂ ਫੜਿਆ ਤਾਂ ਕਿਲੋ ਚਿੱਟਾ ਗਿਆ ਤੇ ਪਾਇਆ ਤੁਹਾਡੇ ਤੇ 17 ਗ੍ਰਾਮ ਹੀ ਹੈ, ਕਿ ਇਹ ਕਿੱਥੇ ਘਪਲਾ ਹੋ ਗਿਆ? ਤੇ ਚਲੋ ਸਾਨੂੰ ਕਹਿੰਦੇ ਤੁਹਾਨੂੰ ਕਿਸੇ ਦੀ ਨਿੱਜੀ ਲਾਈਫ 'ਚ ਨਹੀਂ ਬੋਲਣਾ ਚਾਹੀਦਾ। ਉੱਥੇ ਇੱਕ ਪੁਲਿਸ ਵਾਲੀ ਔਰਤ ਬੈਠੀ ਸੀਗੀ ਤੇ ਇੱਧਰੋਂ ਪਰਮਜੀਤ ਕਹਿੰਦੀ ਨਿੱਜੀ ਲਾਈਫ ਤਾਂ ਕਾਹਦੀ ਰਹਿ ਗਈ, ਕਿ ਜਦੋਂ ਇਹ ਵੀਡੀਓ ਤੇ ਹੀ ਇੰਨੀ ਮਸ਼ਹੂਰ ਹੋ ਗਈ ਕਿ ਇਹ ਨਿੱਜੀ ਤਾਂ ਨਹੀਂ ਰਿਹਾ, ਇਹ ਤਾਂ ਪੂਰਾ ਪਬਲਿਕ ਮਸਲਾ ਬਣ ਗਿਆ ਤੇ ਪਬਲਿਕ ਇਹ ਪੁੱਛ ਸਕਦੀ ਹੈ ਕਿ ਕਿੱਥੇ ਤੁਸੀਂ ਥੋੜ੍ਹਾ ਥੋੜ੍ਹਾ ਨਸ਼ਿਆਂ ਵਾਲਿਆਂ ਨੂੰ ਜੇਲ੍ਹਾਂ 'ਚ ਤੁੰਨ ਰਹੇ ਹੋ, ਘਰ ਢਾਹ ਰਹੇ ਹੋ, ਇਹਦੇ ਬਾਰੇ ਤੁਸੀਂ ਕੁਛ ਵੀ ਨਹੀਂ ਕਰ ਰਹੇ, ਕਿ ਇਹ ਤਾਂ ਅਸੀਂ ਪੁੱਛਾਂਗੇ ਹੀ। ਚਲੋ ਅਸੀਂ ਜਦੋਂ ਪੁੱਛਿਆ ਉਸ ਤੋਂ ਬਾਅਦ ਉਹ ਗਈ। ਹਜੇ ਉਹ ਜਾਣੀ ਕਿ ਡਿਊਟੀ 'ਚੋਂ ਬਾਹਰ ਆਉਂਦੀ ਆ, ਡਿਊਟੀ 'ਚੋਂ ਬਾਹਰ ਆਉਂਦੀ, ਉਹਦੇ ਕੋਲੇ ਲਿਫਾਫੇ ਹੈ ਤਾਂ ਉਹਦੇ ਲਿਫਾਫੇ ਫੜੇ ਜਾਂਦੇ ਆ। ਉਹਦੇ ਵਾਸਤੇ ਜਾਂਦਿਆਂ ਸਾਰ ਉਹਦੇ ਵਾਸਤੇ ਰਜਾਈ ਜਾਣੀ ਕਿ ਵਿਛਾਈ ਜਾਂਦੀ ਹੈ, ਬਿਸਤਰਾ ਵਿਛਾਇਆ ਜਾਂਦਾ, ਉਹਦੀ ਆਇਓ ਭਗਤ ਕੀਤੀ ਜਾਂਦੀ ਹੈਗੀ ਹੈ। ਕਿ ਅਸੀਂ ਇੱਕ ਤਾਂ ਦੇਖਿਆ ਕਿ ਜਿੱਥੇ ਇੱਕ ਆਮ ਲੋਕ ਜਾਂਦੇ ਨੇ ਜੇਲ੍ਹ 'ਚ, ਔਰਤਾਂ ਜਾਂਦੀਆਂ ਨੇ ਜਾਂ ਕੋਈ ਹੋਰ ਨਸ਼ਾ ਕਰਕੇ ਜਾਂਦੀਆਂ ਜਾਂ ਕਤਲ ਕਰਕੇ ਜਾਂਦੀਆਂ ਨੇ, ਪਰ ਇੱਕ ਜਿਹੜੀ ਕਾਂਸਟੇਬਲ ਹੈ ਜਿਹੜੀ ਨਸ਼ੇ ਦੇ ਵਿੱਚ ਕਾਫੀ ਉੱਭਰੀ ਹੋਈ ਹੈ ਕਿ ਉਹਨੇ THAR 'ਚੋਂ ਕਿਲੋ ਚਿੱਟਾ ਨਿਕਲਿਆ ਹੈਗਾ, ਤੇ ਉਹਦੇ ਬਾਰੇ ਜਾਣੀ ਕਿ ਅਸੀਂ ਜੇਲ੍ਹ 'ਚ ਦੇਖਿਆ ਕਿ ਉਹਨੂੰ ਪੂਰਾ ਜਾਣੀ ਕਿ ਉਹ ਕੀਤਾ ਜਾਂਦਾ ਹਾਂ, ਤੇ ਉਹਨੂੰ ਉਹ ਸਾਨੂੰ ਪੁੱਛਦੀ ਹੈ ਕਿ ਤੁਹਾਡਾ ਫਰੂਟ ਆਉਂਦਾ, ਸਾਡਾ ਕਿਉਂ ਨਹੀਂ ਆਉਂਦਾ?
VIP treatment.
ਅਸੀਂ ਆਖਿਆ ਅਸੀਂ ਕਿਹੜਾ ਕਤਲ ਕਰਕੇ ਆਏ ਹਾਂ ਜਾਂ ਚਿੱਟਾ ਵੇਚ ਕੇ ਆਏ ਹਾਂ, ਅਸੀਂ ਤਾਂ ਲੋਕਾਂ ਦੇ ਹਿੱਤਾਂ ਦੀ ਖਾਤਰ ਲੜਦੇ ਹਾਂ, ਸਰਕਾਰ ਨਾਲ ਸਾਡੀ ਲੜਾਈ ਹੈ, ਅਸੀਂ ਤਾਂ ਡਾਂਗਾਂ ਖਾ ਕੇ ਆਏ ਹਾਂ, ਕਿਰਤੀ ਲੋਕਾਂ ਲਈ, ਤੇ ਇਸ ਕਰਕੇ ਕਿ ਜਿਹੜੇ ਸਾਡੇ ਇੱਥੇ ਪ੍ਰਬੰਧ ਆ ਜਾਂ ਅਸੂਲ ਹੈ ਉਹ ਤੁਹਾਡੇ ਨਾਲੋਂ ਵੱਖਰੇ ਹੈ, ਕਿ ਸਾਡੇ ਨਾਲ ਤੁਹਾਡਾ ਬਹਿਸਣ ਦਾ ਮਾਮਲਾ ਨਹੀਂ ਹੈਗਾ। ਜਾਣੀ ਕਿ ਐਂ ਹੈਗਾ ਕਿ ਉਹਦਾ ਟਰੀਟਮੈਂਟ ਹੈ ਜਿਹੜਾ ਉੱਥੇ ਵੱਖਰੇ ਢੰਗ ਨਾਲ ਹੋਇਆ ਹੈਗਾ ਤੇ ਆਮ ਲੋਕਾਂ ਦਾ ਵੱਖਰੇ ਢੰਗ ਨਾਲ।
ਮਤਲਬ ਜਿਵੇਂ ਬਾਹਰ ਇੱਕ ਚਰਚਾ ਚੱਲਦੀ ਸੀ ਕਿ ਬੜੇ ਅਫਸਰਾਂ ਨਾਲ ਲਿੰਕ ਹੈ, ਮਤਲਬ ਉਹ ਚੀਜ਼ ਦਾ ਉਹਨੂੰ ਅੰਦਰ ਵੀ ਲੁਤਫ ਮਿਲਿਆ।
ਹਾਂ, ਉਹ ਭੈਣ ਤੇ ਭਣੋਈਆ ਉਹਦੀ ਮੁਲਾਕਾਤ ਕਰਨ ਆਏ, ਉਹਨੂੰ ਬਕਾਇਦਾ ਕਮਰੇ 'ਚ ਬੈਠ ਕੇ ਉਹਦੀ ਮੁਲਾਕਾਤ ਕਰਾਈ ਹੈ।
ਅੱਛਾ ਜੀ।
ਤੇ ਸਾਡੇ ਜਿਹੜੇ ਯੂਨੀਅਨ ਵਾਲੇ ਆਗੂ ਵਰਕਰ ਜਾਂਦੇ ਸੀਗੇ, ਉਹ ਉੱਥੇ ਡਿਊਟੀ ਮੂਹਰੇ ਧਰਨਾ ਲਾਇਆ, ਨਾਰੇ ਲਾਏ, ਧੁੱਪ ਦੇ ਵਿੱਚ ਮਰੇ, ਘੰਟਿਆਂ ਬੱਧੀ ਬੈਠੇ, ਫੇਰ ਜਾ ਕੇ ਕਿਤੇ ਉਹਨਾਂ ਦੀ ਸਾਡੇ ਨਾਲ ਮੁਲਾਕਾਤ ਕਰਾਈ। ਉਹਦਾ ਭੈਣ ਤੇ ਭਣੋਈਆ ਆਉਂਦੇ ਨੇ, ਬਕਾਇਦਾ ਉਹਨੂੰ ਇੱਕ ਕਮਰਾ ਦਿੱਤਾ ਜਾਂਦਾ ਜਿਹਦੇ ਵਿੱਚ ਉਹ ਬੈਠ ਕੇ ਆਪਦੇ ਭੈਣ ਤੇ ਭਣੋਈਏ ਨਾਲ ਗੱਲਬਾਤ ਕਰਦੀ ਹੈ।
ਮਤਲਬ ਇਹ ਫਰਕ ਹੈ ਵੀ ਜਿਹੜੇ ਲੋਕਾਂ ਲਈ ਲੜਦੇ ਆ ਉਹਨਾਂ ਲਈ ਹੋਰ ਹੈ, ਜਿਹੜੇ ਨਸ਼ਾ ਵੇਚਦੇ ਆ ਜਾਂ ਨਸ਼ਾ ਵੇਚਣ 'ਚ ਫੜੇ ਜਾਂਦੇ ਆ ਵੱਡੇ ਲੋਕ, ਉਹਨਾਂ ਲਈ ਹੋਰ ਟ੍ਰੀਟ।
ਉਹਨਾਂ ਲਈ ਹੋਰ ਟਰੀਟਮੈਂਟ ਹੈ।
ਮਤਲਬ ਉੱਥੇ ਔਰਤ ਦੀ, ਮਤਲਬ ਉੱਥੇ ਵੀ ਇਹੀ ਪਾੜਾ ਹੈ, ਮਤਲਬ ਗਰੀਬ ਜਿਹੜਾ ਕੈਦੀ ਆ ਉਹਦੀ ਜ਼ਿੰਦਗੀ ਹੋਰ ਤਰੀਕੇ ਦੀ ਹੈ, ਪੈਸੇ ਵਾਲੇ ਦੀ ਉੱਥੇ ਫਿਰ ਉਹ।
ਬਿਲਕੁਲ, ਪੈਸੇ ਵਾਲੇ ਨੂੰ ਕੋਈ ਉੱਥੇ ਔਖ ਨਹੀਂ ਹੈਗੀ, ਜਿਨ੍ਹਾਂ ਦੀ ਅਫਸਰਸ਼ਾਹੀ ਨਾਲ ਬਣਦੀ ਹੈਗੀ ਹੈ, ਉਹਨਾਂ ਦੇ ਸਿਰ ਤੇ ਨਸ਼ਾ ਵੇਚ ਕੇ ਗਏ ਨੇ, ਉਹਨਾਂ ਦਾ ਹੱਥ ਉਹਨਾਂ ਦੇ ਸਿਰ ਤੇ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਪਰ ਜਿਹੜੇ ਜੇ ਸਾਨੂੰ ਉੱਥੇ ਔਰਤਾਂ ਨੇ ਦੱਸੀ ਇੱਕ ਗੱਲ, ਉਹ ਕਹਿੰਦੇ ਅਸੀਂ ਨਸ਼ਾ ਵੇਚਣ ਨਹੀਂ ਲੱਗੇ। ਨਸ਼ਾ ਕਿਹਨਾਂ ਦਾ? MLA ਦਾ। ਨਸ਼ਾ ਕਿਹਨਾਂ ਦਾ? ਮੰਤਰੀਆਂ ਦਾ। ਨਸ਼ਾ ਕਿਹਨਾਂ ਦਾ? ਉੱਚ ਅਫਸਰਸ਼ਾਹੀ ਦਾ। ਸਾਡੇ ਤੱਕ ਉਹਨਾਂ ਦੀ ਪਹੁੰਚ ਕਰਵਾਈ ਜਾਂਦੀ ਆ, ਆਪ ਨਹੀਂ ਆਉਂਦੇ, ਹੋਰ ਬੰਦੇ ਆਉਂਦੇ। ਉਹ ਕਹਿੰਦੇ ਤੁਸੀਂ ਇੰਨਾ ਇੰਨਾ ਨਸ਼ਾ ਵੇਚੋ, ਘਰ ਘਰ ਨਸ਼ਾ ਪਹੁੰਚਵਾਉਣ ਦਾ ਪ੍ਰਬੰਧ ਸਾਥੋਂ ਕਰਾਇਆ ਜਾਂਦਾ।
ਠੀਕ ਹੈ।
ਤੇ ਜਦੋਂ ਅਸੀਂ ਉਹ ਨਸ਼ਾ ਵੇਚਦੇ ਹਾਂ ਤੇ ਸਾਡੇ ਤੋਂ ਜਾਣੀ ਕਿ ਜਦੋਂ ਇਹਨਾਂ ਨੂੰ ਐਂ ਲੱਗਦਾ ਕਿ ਹੁਣ ਇਹਨਾਂ ਨੂੰ ਹਟਾਉਣਾ, ਹੋਰ ਤਿਆਰ ਕਰਨੇ ਆ, ਉਦੋਂ ਫਿਰ ਸਾਡੇ ਤੇ ਪਰਚੇ ਵੀ ਪਾਏ ਜਾਂਦੇ ਆ, ਸਾਡੇ ਘਰ ਵੀ ਢਾਏ ਜਾਂਦੇ ਆ, ਸਾਨੂੰ ਜੇਲ੍ਹਾਂ 'ਚ ਵੀ ਰੱਖਿਆ ਜਾਂਦਾ।
ਹਾਂਜੀ। ਹਾਂ
ਅਸੀਂ ਕਹਿੰਦੇ ਆ ਕਿ ਸਾਨੂੰ ਕੰਮ ਦਿਓ, ਕੰਮ ਸਾਨੂੰ ਦਿੱਤਾ ਨਹੀਂ ਜਾਂਦਾ। ਸਾਨੂੰ ਜਾਣੀ ਕਿ ਅੱਡ ਅੱਡ ਗਰੁੱਪ ਬਣਾ ਕੇ ਨਸ਼ੇ ਦਾ ਉਹਨਾਂ ਵੱਲੋਂ ਪ੍ਰਬੰਧ ਕਰਕੇ ਸਾਡੇ ਤੱਕ ਪਹੁੰਚਦਾ।
ਮਤਲਬ ਕਹਿੰਦੇ ਸੀ ਜਿਹੜਾ ਨਸ਼ਾ ਸਾਡੇ ਤੱਕ ਪਹੁੰਚਦਾ ਉਹ ਲੀਡਰਾਂ ਤੇ ਅਫਸਰਸ਼ਾਹੀ ਦਾ
ਅਫਸਰਸ਼ਾਹੀ ਦਾ, ਹਾਂਜੀ। ਉਹਦੇ ਵਿੱਚ ਵੀ ਇੱਕ ਕੜੀ ਹੈ, ਖੁਦ ਨਹੀਂ ਆਉਂਦੇ, ਉਹਨਾਂ ਦੇ ਬੰਦੇ ਰੱਖੇ ਹੋਏ ਆ।
ਬੰਦੇ ਰੱਖੇ ਹੋਏ ਆ।
ਹਾਂਜੀ
ਮਤਲਬ ਹਰ ਇੱਕ ਚੀਜ਼ ਦਾ ਜਿਵੇਂ ਕਿ ਲਾਈਨ ਬਣੀ ਹੋਈ ਹੈ, ਚੇਨ ਬਣੀ ਹੋਈ ਹੈ ਵੀ ਆਹ ਇਹਨੂੰ ਸਪਲਾਈ ਕਰੋ, ਆਹ ਉਹਨੂੰ, ਆਹ ਉਹਨੂੰ ਉਸ ਤਰ੍ਹਾਂ।
ਹਾਂਜੀ ਹਾਂਜੀ।
ਮਤਲਬ ਅੰਦਰ ਯਾਨੀ ਕਿ ਜਿਹੜੀ ਤੁਸੀਂ ਦੇਖ ਕੇ ਆਏ ਹੋ ਵੀ ਜ਼ਿੰਦਗੀ ਬਹੁਤ ਬਦਤਰ ਹੈ, ਮਤਲਬ ਅੰਦਰ
ਬਹੁਤ ਬਹੁਤ ਬੁਰੀ ਹਾਲਤ ਹੈ।
ਨਸ਼ਾ ਵਗੈਰਾ ਸਾਰਾ ਕੁਝ ਹੈਗਾ।
ਸਾਰਾ ਕੁਛ ਚੱਲਦਾ ਉੱਥੇ। ਦੇਖੋ ਹੁਣ ਇੰਨੀ ਗਰਮੀ ਹੈ, ਬਠਿੰਡਾ ਜੇਲ੍ਹ ਬਹੁਤ ਮਸ਼ਹੂਰ ਕੀਤੀ ਹੋਈ ਹੈ ਕਿ ਇੰਨੇ 100 ਏਕੜ 'ਚ ਬਣੀ ਹੈਗੀ ਹੈ, ਪਰ ਉੱਥੇ ਜਿਹੜੀਆਂ ਬੁਨਿਆਦੀ ਸਹੂਲਤਾਂ ਉਹ ਬਿਲਕੁਲ ਵੀ ਨਹੀਂ।
ਹਾਂ ਬਿਲਕੁਲ।
ਹਜੇ ਗਰਮੀ ਦੀ ਸ਼ੁਰੂਆਤ ਸੀ ਜਦੋਂ ਅਸੀਂ ਗਏ ਹਾਂ ਅਪ੍ਰੈਲ 'ਚ, 5 ਅਪ੍ਰੈਲ ਨੂੰ, 6 ਅਪ੍ਰੈਲ ਨੂੰ ਅਸੀਂ ਜੇਲ੍ਹ 'ਚ ਗਏ, ਜੋ ਅਸੀਂ ਆਪਦੇ ਅੱਖੀਂ ਦੇਖਿਆ, ਉੱਥੇ ਪੀਣ ਵਾਲਾ ਪਾਣੀ ਨਹੀਂ ਪੂਰਾ ਹੁੰਦਾ ਕਿ ਲੋਕ ਤਿਹਾਏ ਮਰਦੇ ਸੀ, ਖੁਦ ਤਿਹਾਏ ਮਰਦੇ ਸੀਗੇ, ਜਦ ਕਿ ਉੱਥੇ ਸਾਰਾ ਕੁਛ ਹੈਗਾ, ਪਰ ਲੋਕਾਂ ਨੂੰ ਉਹਦੀ ਸਹੂਲਤ ਦਿੱਤੀ ਜਾਵੇ ਇਹ ਨਹੀਂ ਹੈਗਾ ਕਿ ਲੋਕਾਂ ਨੂੰ ਤੜਫਦੇ ਹੀ, ਔਰਤਾਂ ਨੂੰ ਖਾਸ ਕਰਕੇ ਤੜਫਦੇ ਹੀ ਰੱਖਿਆ ਜਾਵੇ, ਉਹ ਪਾਣੀ ਤੋਂ ਵੀ ਪਿਆਸੀਆਂ ਰਹਿਣ। ਇੰਨਾ ਮਾੜਾ ਹਾਲ ਹੈ ਕਿ ਹੁਣ ਜਿਵੇਂ ਜਿਵੇਂ ਗਰਮੀ ਵਧੂਗੀ ਉਵੇਂ ਉਵੇਂ ਪਾਣੀ ਦੀ ਜਿਹੜੀ ਘਾਟ ਹੈ ਹੋਰ ਜ਼ਿਆਦਾ ਹੁੰਦੀ ਜਾਊਗੀ। ਇਹ ਤਾਂ ਅਸੀਂ ਜਾਣੀ ਕਿ ਉਹਨਾਂ ਨਾਲ ਗੱਲ ਵੀ ਕਰਕੇ ਆਏ ਸੀ ਕਿ ਇਹ ਬੁਨਿਆਦੀ ਲੋੜ ਹੈ ਪਾਣੀ ਦੀ, ਇਹ ਲੋੜ ਤਾਂ ਪੂਰੀ ਕਰੋ ਕਿ ਪਾਣੀ ਤਾਂ ਬੰਦੇ ਨੂੰ ਗਰਮੀ ਹੈ ਮਿਲਣਾ ਚਾਹੀਦਾ, ਕਿ ਜੇ ਇਹ ਵੀ ਨਹੀਂ ਮਿਲੂਗਾ ਤਾਂ ਹੋਰ ਕੀ ਹੈ। ਸਾਨੂੰ ਉਹ ਦੇ ਦਿੰਦੇ ਹੁੰਦੇ ਸੀ, ਅਸੀਂ ਕਿਹਾ ਸਾਡੀ ਗੱਲ ਨਹੀਂ, ਸਾਨੂੰ ਤਾਂ ਕੈਂਪਰ ਮਿਲ ਜਾਂਦਾ, ਤੁਹਾਨੂੰ ਦੇਣਾ ਪੈਂਦਾ। ਆ ਜਿਹੜੇ ਆਮ ਪਬਲਿਕ 283 ਔਰਤਾਂ, ਇਹਨਾਂ ਦਾ ਕੀ ਬਣੂਗਾ?
ਇਹਨਾਂ ਵਾਸਤੇ ਕੌਣ ਆਵਾਜ਼ ਉਠਾਊਗਾ? ਉਹਨਾਂ ਨੂੰ ਘੜੇ ਦਿੱਤੇ ਆ, ਜਾਣੀ ਕਿ ਸਾਫ਼ ਪਾਣੀ ਨਹੀਂ, ਵੈਸੇ ਟੂਟੀਆਂ ਚੋਂ ਵੀ ਉਹ ਭਰ ਲੈਂਦੇ ਨੇ। ਜਿਹੜੇ ਉੱਥੇ ਉਹ ਲੱਗੇ ਨੇ ਫਿਲਟਰ ਵਗੈਰਾ, ਉਹਨਾਂ ਚੋਂ ਤਾਂ ਪਾਣੀ ਪੂਰਾ ਆਉਂਦਾ ਨਹੀਂ।
ਮਤਲਬ ਬੁਨਿਆਦੀ ਸਹੂਲਤਾਂ ਵੀ ਹੈ ਨਹੀਂ, ਉਹ ਹਾਈਟੈਕ ਜੇਲ੍ਹ ਕਹਿੰਦੇ ਆ।
ਹਾਂ, ਬੁਨਿਆਦੀ ਸਹੂਲਤਾਂ ਵੀ ਹੈ ਨਹੀਂ। ਅਸੀਂ ਉੱਥੇ ਦੇਖਿਆ ਕਿ ਜਿਹੜੀ ਸਬਜ਼ੀ ਹੈ, ਜਾਣੀ ਕਿ ਪੇਠੇ 'ਚ ਵੀ ਪਾਣੀ, ਆਲੂ ਤਾਂ ਉੱਥੇ ਦਿਖਦੇ ਨਹੀਂ, ਨਿਊਟਰੀ 'ਚ ਵੀ ਪਾਣੀ, ਕਿ ਇੰਨਾ ਜਾਣੀ ਕਿ ਇੱਕ ਬਸ ਐਂ ਹੈਗਾ ਕਿ ਤੁਸੀਂ ਰੋਟੀ ਖਾ ਸਕਦੇ ਹੋ। ਪਰ ਅਸੀਂ ਤਾਂ ਆਪਦੀ ਇਹ ਗੱਲ ਕਹੀ ਕਿ ਸਾਡੀ ਇਹ ਐਂ ਸਬਜ਼ੀ ਅਸੀਂ ਨਹੀਂ ਖਾਵਾਂਗੇ, ਅਸੀਂ ਤਾਂ ਸਾਨੂੰ ਤਾਂ ਜਿਵੇਂ ਸਟਾਫ ਨੂੰ ਸਬਜ਼ੀ ਮਿਲਦੀ ਉਵੇਂ ਦਿਓ। ਅਸੀਂ ਤਾਂ ਜਥੇਬੰਦੀ ਵੱਲੋਂ ਆਏ ਹੋਏ ਹੈਗੇ ਆ ਕਿ ਅਸੀਂ ਆਪਦੇ ਹੱਕ ਲਈ ਲੜਾਂਗੇ ਕਿ ਜਿਹੋ ਜਿਹੀ ਸਾਡੀ ਰੋਟੀ ਆਉਂਦੀ ਹੈ ਸਾਨੂੰ ਤਾਂ ਉਹੋ ਜਿਹੀ ਦਿੱਤੀ ਜਾਵੇ। ਇਹ ਰੋਟੀ ਅਸੀਂ ਨਹੀਂ ਖਾਵਾਂਗੇ, ਅਸੀਂ ਨਹੀਂ ਖਾਧੀ, ਅਸੀਂ ਲਿਆ ਉਹਨਾਂ ਤੋਂ, ਵਧੀਆ ਪ੍ਰਬੰਧ ਕਰਵਾਇਆ ਚਾਹ ਦਾ, ਰੋਟੀ ਦਾ।
ਤੁਸੀਂ ਤਾਂ ਲੜ ਕੇ ਲੈ ਲਿਆ, ਪਰ ਆਮ ਕੈਦੀਆਂ ਦੀ
ਨਹੀਂ, ਆਮ ਉਹ ਕਹਿੰਦੇ ਅਸੀਂ ਬੋਲ ਹੀ ਨਹੀਂ ਸਕਦੇ।
ਕੁੱਟਦੇ ਹੋਣਗੇ।
ਹਾਂਜੀ, ਕੁੱਟਮਾਰ ਕਰਦੇ ਆ, ਉਹਨਾਂ ਨੂੰ ਬੰਦੀ ਬਣਾ ਲੈਂਦੇ ਨੇ, ਬੋਲਣ ਨਹੀਂ ਦਿੰਦੇ। ਪਰ ਉਹ ਕਹਿੰਦੇ ਸੀ ਕਿ ਜੇਲ੍ਹ ਤਾਂ ਸੋਡੀ ਹੈ, ਕਿ ਅਸੀਂ ਤਾਂ ਬਹੁਤ ਕਸ਼ਟ ਕੱਟ ਰਹੇ ਹਾਂ ਇੱਥੇ, ਕਿ ਇੱਥੇ ਸੁਧਰ ਕੇ ਨਹੀਂ ਕੋਈ ਜਾਂਦਾ, ਵਿਗੜ ਕੇ ਜਾਂਦਾ।
ਮਤਲਬ ਸੁਧਾਰ ਘਰ ਨਹੀਂਗਾ।
ਨਾ ਨਾ, ਬਿਲਕੁਲ ਵੀ ਨਹੀਂ।
ਬਹੁਤ ਬਹੁਤ ਧੰਨਵਾਦ ਭੈਣੇ।
ਕਿਉਂ?